ਬੀਬੀ ਕਿੱਥੇ ਗਏ? ਮੈਂ ਉੱਥੇ ਵਾਜਾ ਵੂਜਾ ਮਾਰ ਕੇ ਆਇਆ ਤੇ ਕੋਈ ਨਹੀਂ ਲੱਭਣ ਡਿਆ।
ਉਹ ਨਾ ਪਿੰਦਰ ਦਾ ਹੁਣ ਵਿਆਹ ਤੇ ਸੁੱਖ ਨਾ ਕਰਨਾ ਏ।
ਹੈਂ? ਆਹੋ।
ਤੇ ਉਹ ਗਈ ਹੈ ਚੀਜ਼ਾਂ ਖਰੀਦਣ, ਆਂਦੀ ਮੈਂ ਸ਼ੋਪਿੰਗ ਕਰਨ ਚੱਲੀ ਆ, ਤੇ ਆਂਦੀ ਦੱਸ ਦੇ ਮੈਂ ਫੋਨ ਲਾਉਣ ਡਈ ਹਾਂ ਤੇ ਉਹ ਫੋਨ ਨਹੀਂ ਚੁੱਕਿਆ ਤੇਰੇ ਵੱਲੋਂ।
ਵੇਖ ਲੈ ਬੀਬੀ, ਕਿ ਉਹੀ ਹਰਕਤਾਂ ਕਰਦੇ ਈ ਓਏ, ਮੈਨੂੰ ਨਹੀਂ ਉਹ ਨਾਲ ਖੜਦੇ, ਤੇ ਜੇ ਮੈਂ ਕੋਈ ਗੱਲ ਕੀਤੀ ਨਾ ਤੇ ਫਿਰ ਤੈਨੂੰ ਲਾਮਾ ਦੇਣਾ ਵਾ।
ਚੱਲ ਕੋਈ ਗੱਲ ਨਹੀਂ, ਵਿਆਹ ਦਾ ਕੰਮ ਹੈ, ਲੜਾਈ ਨਹੀਂ ਕਰਨੀ।
ਤੇ ਮੈਂ ਕਿੰਨਾ ਕਹਿੰਦਾ ਤਾਂ ਮਾੜਾ ਸੋਚਣ ਡਿਆ, ਜੇ ਵਿਆਹ ਦਾ ਕੰਮ ਆ, ਮੈਨੂੰ ਦੋ ਮਿੰਟ ਨਾਲ ਲੈ ਆਂਦੇ, ਮੈਂ ਵੀ ਵੇਖ ਲੈਂਦਾ ਲੀੜਾ ਕੱਪੜਾ ਕਿਹੋ ਜਿਹਾ ਚਾਹੀਦਾ, ਕਿਹੋ ਜਿਹਾ ਨਹੀਂ।
ਆਹੋ, ਇਹ ਤਾਂ ਭਈ ਹੈ ਆ, ਇਹ ਤਾਂ ਗੱਲ ਹੈ ਆ।
ਹੈਂ? ਤੇ ਜੇ ਹੁਣ ਮੰਨ ਕੇ ਉਹਨਾਂ ਦੇ ਗਲ ਪਿਆ ਨਾ ਤੇ ਵੀਹ ਵੀਹ ਗੱਲਾਂ ਕਰਨੀਆਂ ਵਾ, ਸਗਨਾਂ ਦਾ ਕੰਮ ਆ, ਤੂੰ ਸਾਡੇ ਨਾਲ ਲੜਦਾ ਵਾ। ਵੇਖ ਲੈ ਹੁਣ ਗਲਤ ਕੌਣ ਵਾ, ਨਾ ਮੈਨੂੰ ਪੁੱਛ ਕੇ ਜਾਂਦੀ ਆ।
ਨਹੀਂ ਪੁੱਛਣਾ ਤਾਂ ਭਾਈ ਚਾਹੀਦਾ, ਜਿਹਦੇ ਪੈਸੇ ਲੱਗਣੇ ਉਹਨੂੰ ਪੁੱਛੋਗੇ ਨਾ, ਉਹਦੀ ਸਲਾਹ ਕਿਉਂ ਨਾ ਲਵੋ?
ਆ ਹੋਵੇ ਨਾ ਤੇ ਘਾਟਾ ਕਾਹਦਾ ਵਾ?
ਇਹੋ ਹੀ ਤਾਂ ਗੱਲ ਵਾ।
ਸ਼ਰਮ ਚਾਹੀਦੀ ਥੋੜੀ ਬਹੁਤੀ, ਮੈਨੂੰ ਡੀਕ ਲੈਂਦੇ, ਮੈਂ ਕਿਹੜਾ ਕਿਤੇ ਗਿਆ ਸੀ।
ਉਹਦਾ ਮੈਨੂੰ ਦੱਸ ਗਈ ਸੀ ਵੀ ਉਹ ਆਏਗਾ ਤੇ ਉਹਨੂੰ ਦੱਸ ਦਈ ਮੈਂ ਫੋਨ ਲਾਉਣ ਡਈ ਆ ਤੇ ਫੋਨ ਨਹੀਂ ਚੁੱਕਦਾ।
ਬੀਬੀ ਤੂੰ ਤੇ ਸਿਆਣੀ, ਤੂੰ ਕਹਿੰਦੀ ਤੂੰ ਦੋ ਮਿੰਟ ਰੁਕ ਜਾ ਹਾਂ, ਉਹਨੂੰ ਆ ਰਹੇ ਉਹਨੂੰ ਨਾਲ ਲੈ ਜਾ ਪ੍ਰਾਹੁਣੇ ਨੂੰ ਵੀ।
ਚਲੋ ਅੱਛਾ, ਕੋਈ ਨਹੀਂ, ਮੁੜ ਕੇ ਲੈ ਜੇ ਕਰੇਗੀ, ਉਹਨੂੰ ਮੈਂ ਸਮਝਾਵਾਂਗੀ।
ਉਹ ਬੀਬੀ ਇਸ ਤਰ੍ਹਾਂ ਨੀ ਨਾ ਕੰਮ ਬਣਦਾ ਹੁੰਦਾ, ਠੀਕ ਨਹੀਂ? ਇਸ ਤਰ੍ਹਾਂ ਘ- ਘਰਾਂ 'ਚ ਕਲਾ ਵੱਧਦੀ ਹੁੰਦੀ ਹੈ ਪਈ।
ਇਹ ਤਾਂ ਗੱਲ ਹੈ ਆ।
ਠੀਕ ਨਹੀਂ?
ਹਾਂ, ਚਲੋ ਫਿਰ।
ਚੱਲ ਕੋਈ ਨਹੀਂ, ਆ ਹੀ ਜਾਣਾ, ਮੈਂ ਕਰਦਾ ਇਲਾਜ ਇਹਨਾਂ ਦਾ।
ਆ ਜਾਂਦੀ ਹੈ।
ਕਿਹਦਾ ਫੋਨ ਆ ਗਿਆ ਵਾ? ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਭ ਠੀਕ ਠਾਕ ਆ। ਹਾਂਜੀ, ਚਲ ਗਈ ਨਾ। ਹਾਂ, ਉਹਦੇ ਡੈਡੀ ਆਏ ਸੀ ਲੈਣ ਫਿਰ। ਹਾਂਜੀ ਹਾਂਜੀ। ਜੀ ਕਿੱਥੇ ਲੱਗਣ ਡਿਆ, ਇੱਦਾਂ ਹੀ ਆ ਜੀ ਅਜੇ। ਹਾਂਜੀ। ਕੀ ਹੁਣ? ਨਹੀਂ, ਮੈਂ ਪੁੱਛਣੀ ਆ ਇਹਨਾਂ ਨੂੰ ਫਿਰ। ਹਾਂਜੀ। ਚੱਲ ਕੋਈ ਨਹੀਂ, ਮੈਂ ਇਹਨਾਂ ਨੂੰ ਪੁੱਛ ਕੇ ਦੱਸਣੀ ਆ ਤੇ ਨਾਲੇ ਫਿਰ ਆਪਾਂ ਰਹਿਣਾ ਨਹੀਂ ਜੀ। ਹਾਂਜੀ, ਰਹਿਣ ਨੂੰ ਨਾ ਕਿਉਂ ਵੀ ਰਹਿ ਪਓ ਹੁਣ। ਮੈਂ ਫਿਰ ਘਰ ਵੀ ਵੇਖਣਾ ਹੁੰਦਾ, ਫਿਰ ਘਰ ਵੀ ਹੈ ਨਹੀਂ ਕੋਈ ਵੀ ਤੇ ਫਿਰ ਮਗਰ ਦਰਵਾਜ਼ੇ ਕਿੱਦਾਂ ਬੰਦ ਕਰਕੇ ਆ ਜਾਣਾ। ਚਲ ਠੀਕ ਆ, ਕੋਈ ਨਹੀਂ, ਮੈਂ ਇਹਨਾਂ ਨੂੰ ਪੁੱਛ ਕੇ ਤੇ ਫਿਰ ਮੈਂ ਕਰਨੀ ਆ ਫੋਨ। ਹਾਂਜੀ, ਚਲ ਠੀਕ ਆ।
ਸਨੀ,
ਹਾਂਜੀ।
ਆਇਓ ਜਰਾ ਇੱਧਰ।
ਕੀ ਹੋ ਗਿਆ? ਹਾਂ,
ਬਹਿ ਜਾ। ਮਾ ਮੰਮੀ ਦਾ ਫੋਨ ਆਉਣ ਡਿਆ ਸੀਗਾ।
ਕੀ ਕਹਿੰਦੇ?
ਕੁਛ ਨੀ, ਨਾ ਵੱਲੋਂ ਪੁੱਛਣ ਡਏ ਸੀ ਪਹਿਲਾਂ ਵੀ ਚਲ ਗਈ ਆ, ਤੇ ਮੈਂ ਕਿਹਾ ਚਲ ਗਈ ਆ।
ਹਾਂ।
ਕਹਿਣ ਡੇ ਜੀ ਲੱਗਾ ਵਾ।
ਹੂੰ।
ਮੈਂ ਏਦਾਂ ਹੀ ਆ ਤੇ ਜੀ ਤੇ ਕਹਿਣ ਡੇ ਸੀ ਆਉਣ ਵੱਲੋਂ, ਕਹਿੰਦੇ ਆਇਓ ਘੜੀ ਕੁ।
ਕੀ ਕਰਨਾ?
ਪਤਾ ਨੀ, ਕਹਿਣ ਡੇ ਕੋਈ ਸਲਾਹ ਕਰਨੀ ਆ।
ਸਲਾਹ ਕਾਹਦੀ ਕਰਨੀ ਆ?
ਉਹ ਤੇ ਹੁਣ ਮੈਨੂੰ ਵੀ ਨੀ ਦੱਸਿਆ, ਹੁਣ ਉੱਥੇ ਜਾ ਕੇ ਪਤਾ ਲੱਗੂਗਾ।
ਯਾਰ ਕਿੱਦਾਂ ਫਿਰ ਬੂਹੇ ਬਾਵੇ ਬੰਦ ਕਰਕੇ ਜਾਵਾਂਗੇ? ਅੱਗੇ ਤੇ ਚੱਲ ਨਵ ਹੁੰਦੀ ਸੀਗੀ ਤੇ।
ਚੱਲ ਅੱਗੇ ਜਦੋਂ ਨਵ ਨਹੀਂ ਹੁੰਦੀ ਉਦੋਂ ਵੀ ਤੇ ਜਾਈਦਾ ਸੀਗਾ।
ਸਲਾਹ ਕਾਹਦੀ ਕਰਨੀ ਉਹਨਾਂ ਨੇ?
ਹੁਣ ਮੈਨੂੰ ਇਹ ਤਾਂ ਨਹੀਂ ਪਤਾ ਵੀ ਸਲਾਹ ਕਾਹਦੀ ਕਰਨੀ ਆ।
ਹੂੰ।
ਤੇ ਮੈਂ ਓਦਾਂ ਮੰਮੀ ਨੂੰ ਕਹਿ ਤਾ ਵਾ ਵੀ ਅਸੀਂ ਰਾਤ ਨੀ ਘਰ ਰਹਿਣਾ, ਵੀ ਰਹਿਣ ਨੂੰ ਨਾ ਕਿਉ, ਮੋੜ ਆਵਾਂਗੇ।
ਚੱਲ ਵੇਖ ਲੈ ਫਿਰ, ਹੋ ਜਾ ਤਿਆਰ, ਹੋਣੇ ਆ।
ਹਾਂ ਚੱਲ ਪੁੱਛਦੇ, ਪਤਾ ਨੀ ਕੀ ਗੱਲ ਵਾ ਹੁਣ।
ਚੱਲ ਕੋਈ ਨਹੀਂ, ਹੋ ਜਾ ਤਿਆਰ ਫਿਰ, ਹੋਣੇ ਆ।
ਚੱਲ ਠੀਕ।
ਠੀਕ।
ਉੱਠੋ ਤਾਂ, ਕਿੱਦਾਂ ਸੁੱਤੇ ਜੇ? ਉੱਠੋ।
ਯਾਰ ਸੌਂਦਾ ਯਾਰ ਪਰੇ।
ਹਾਏ, ਕੀ ਹੋ ਗਿਆ? ਤਾਂ ਉੱਠ ਕੇ ਗੱਲ ਤਾਂ ਸੁਣੋ ਮੇਰੀ।
ਕੀ ਹੋ ਗਿਆ ਇੱਥੇ ਦੱਸ? ਹਾਂ,
ਤੇ ਕਿਤੇ ਪੁੱਛ ਹੀ ਲਈਦਾ ਹੁੰਦਾ ਵਾ ਵੀ ਮੁੰਡੇ ਨਾਲ ਗਈ ਸ਼ਾਪਿੰਗ ਕਰਨ, ਕੀ ਕੀ ਲਿਆਈ ਆ।
ਨਹੀਂ ਪੁੱਛਾਂ ਤੇ ਮੈਂ ਤਾਂ ਨਾ, ਤੂੰ ਮੈਨੂੰ ਡੀਕ ਤੇ ਲੈਂਦੀ ਜੇ ਜਾਣਾ ਤੂੰ ਤੇ।
ਲੈ, ਇਹ ਗੱਲ ਦਾ ਗੁੱਸਾ ਵਾ ਤੁਹਾਨੂੰ, ਤਾਂ ਹੀ ਮੂੰਹ ਫੁਲਾ ਕੇ ਪਏ ਜੇ।
ਹੈਂ? ਗੁੱਸਾ ਵਾ, ਗੁੱਸਾ ਸੱਚਾ ਵਾ ਕਿ ਮੇਰੇ ਕਹਿੰਦੇ ਦੁਕਾਨ ਤੇ ਭਾਰ ਪੈ ਜਾਣਾ ਸੀ।
ਗੁੱਸਾ ਸੱਚਾ ਵਾ। ਲੈ, ਤੁਸੀਂ ਵੀ ਨਾ ਫਜ਼ੂਲ ਦੀਆਂ ਗੱਲਾਂ ਕਰਦੇ ਰਹਿੰਦੇ ਜੇ। ਆਪ ਤੇ ਤੁਸੀਂ ਬੰਦਿਆਂ ਵਿੱਚ ਨਿਕਲਦੇ ਨਹੀਂ ਬਾਹਰ, ਕਦੀ ਕਿਸੇ ਨਾਲ ਚੱਲ ਜਾ, ਕਦੀ ਕਿਸੇ ਨਾਲ ਚੱਲ ਜਾ।
ਨਹੀਂ ਮੈਂ ਕਿਹੜਾ ਕਲਕੱਤੇ ਗਿਆ, ਇੱਥੇ ਲੱਗੇ ਸੀ, ਮੈਂ ਆ ਹੀ ਜਾਣਾ ਸੀ।
ਮੈਨੂੰ ਕੀ ਪਤਾ ਵਾ, ਰੋਜ਼ ਤੇ ਤੁਹਾਡੇ ਫੈਸਲੇ ਨਹੀਂ ਮੁੱਕਦੇ, ਕਦੀ ਕਿਸੇ ਦੇ ਨਾਲ ਤਿਆਰ ਵਾਂ ਤੇ ਕਦੀ ਕਿਸੇ ਦੇ ਨਾਲ ਤਿਆਰ ਵਾਂ।
ਹੈਂ? ਫੈਸਲੇ ਨਹੀਂ ਮੁੱਕਦੇ। ਮੈਂ ਉੱਥੇ ਚੰਗਾ ਫਾਹੇ ਲੱਗ ਗਿਆ ਸੀ ਜਾ ਕੇ।
ਹੁਣ ਨਾ ਮੁੰਡੇ ਦਾ ਵੇਖਣ ਵਿਖਾਲਾ ਸੀਗਾ, ਸਗਨਾਂ ਦਾ ਕੰਮ ਵਾ ਤੇ ਕੱਪੜਾ ਲੀੜਾ ਨਹੀਂ ਚਾਹੀਦਾ ਮੁੰਡੇ ਨੂੰ? ਤੁਸੀਂ ਨਾ ਐਵੇਂ ਜਾਣ ਕੇ ਮੂੰਹ ਜਿਹਾ ਸਜਾ ਲੈਂਦੇ ਜੇ ਮੇਰੇ ਨਾਲ, ਕਦੀ ਚੱਜ ਨਾਲ ਵੀ ਬੋਲ ਪਿਆ ਕਰੋ।
ਨਹੀਂ ਤੇ ਜੇ ਮੈਂ ਨਾਲ ਚੱਲ ਜਾਂਦਾ ਤੇ ਮੈਂ ਲੈ ਕੇ ਨਹੀਂ ਦੇਣੇ? ਹੈਂ?
ਲੈ ਕੇ ਤੇ ਦੇਣੇ ਸੀਗੇ, ਪਰ ਮੈਂ ਇਹੋ ਸੋਚਿਆ ਵੀ ਤੁਹਾਨੂੰ ਕੋਈ ਕੰਮ ਨਾ ਹੋਵੇ, ਮੈਂ ਤਾਂ ਨਹੀਂ ਤੰਗੀ ਦਿੱਤੀ ਤੁਹਾਨੂੰ। ਤੁਸੀਂ ਸਮਝਦੇ ਨਹੀਂ ਗੱਲ ਨੂੰ।
ਆ ਵੀ ਕਿੰਨੇ ਫੋਨ ਕੀਤੇ ਫਿਰ ਰਾਹ 'ਚ ਵੀ, ਕਹਿੰਦੇ ਜਵਾਬ ਨਹੀਂ ਦਿੱਤਾ ਗਾੜੀਆਂ।
ਉਹ ਪਤਾ ਕੀ ਗੱਲ ਆ, ਗੱਡੀ ਲੈ ਕੇ ਨਾ ਮੁੰਡੇ ਨੇ ਗਾਣੇ ਗੁਣੇ ਲਾ ਲਏ ਸੀਗੇ ਤੇ ਨਹੀਂ ਪਤਾ ਲੱਗਾ।
ਆਹ ਗਾਣੇ ਸੁਣਿਆ ਕਰੋ ਜ਼ਿਆਦੇ ਹੈ, ਇਹ ਨਾ ਵੇਖ ਕਰੋ ਕਿਹਦਾ ਫੋਨ ਹੀ ਹੁੰਦਾ ਵਾ।
ਲੈ ਦੱਸ, ਤੁਸੀਂ ਵੀ ਨਾ ਪੁੱਛ ਤੇ ਲਓ ਵੀ ਕੀ ਕੀ ਲਿਆ ਕੇ ਦਿੱਤਾ ਮੁੰਡੇ ਨੂੰ।
ਕੀ ਲਿਆਂਦਾ ਵਾ?
ਦੋ ਸੂਟ ਲੈ ਕੇ ਦਿੱਤੇ ਮੁੰਡੇ ਨੂੰ ਵਧੀਆ ਵਧੀਆ, ਠੀਕ ਵਾ ਨਾ? ਤੇ ਦੋ ਮੈਂ ਆਪਣੇ ਲੱਲੇ ਆ।
ਹੁਣ ਵਿਆਹ ਤੱਕ ਟਾਈਮ ਲੰਘ ਜੂਗਾ।
ਆਹੋ, ਤੇ ਵਿਆਹ ਵਾਸਤੇ ਲਿਆਏ ਆ। ਤੇ ਥੋੜਾ ਬਹੁਤਾ ਸਮਾਨ ਰਸੋਈ ਦਾ ਲਿਆਂਦਾ ਵਾ।
ਚੱਲ ਫਿਰ ਠੀਕ ਵਾ। ਹੈਂ?
ਆਹੋ, ਕੱਪ ਕੁੱਪ ਲਿਆਉਣ ਵਾਲੇ ਨਵੇਂ, ਤੇ ਮੈਂ ਕਿਹਾ ਹੁਣ ਨਵਾਂ ਕੰਮ ਤੇ ਨਵਾਂ ਸਾਰਾ ਕੁਝ ਲਿਆ ਕੇ ਆਉਣੀ ਆ, ਠੀਕ ਵਾ ਨਾ? ਤੇ ਦੋ ਸ਼ਰਟਾਂ ਤੁਹਾਨੂੰ ਵੀ ਲਿਆਤੀਆਂ ਜੇ।
ਚੱਲ ਠੀਕ ਆ। ਮੇਰੀ ਗੱਲ ਸੁਣ ਲਾ, ਮੈਨੂੰ ਭੁੱਖ ਬੜੀ ਲੱਗੀ ਆ, ਪਹਿਲੋਂ ਮੈਨੂੰ ਰੋਟੀ ਖਵਾਲ ਤੇ ਫਿਰ ਮੈਨੂੰ ਚਾਹ ਦਾ ਕੱਪ ਬਣਾ ਕੇ ਦੇ।
ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੰਮੀ ਨੇ ਚਾਹ ਨਹੀਂ ਬਣਾ ਕੇ ਦਿੱਤੀ ਤੁਹਾਨੂੰ? ਮੈਂ ਤਾਂ ਕਹਿ ਕੇ ਗਈ ਸੀ।
ਪਤਾ ਨਹੀਂ ਬੀਬੀ ਨੂੰ ਤੇ ਮੈਂ ਪੁੱਛ ਗਿਆ, ਬੀਬੀ ਤਾਂ ਸੁੱਤੀ ਉੱਥੇ ਤੇ ਮੈਂ ਤਾਂ ਹੀ ਠਾਲਿਆ ਮੁੜ ਕੇ।
ਆਏ ਹਾਏ, ਉਹਨਾਂ ਦਾ ਵੀ ਸਰਿਆ ਹੀ ਪਿਆ ਵਾ, ਦਵਾਈ ਖਾ ਲਈ ਹੋਣੀ ਤੇ ਨੀਂਦ ਆ ਗਈ ਹੋਣੀ ਆ। ਚੱਲ ਕੋਈ ਗੱਲ ਨਹੀਂ, ਮੈਂ ਹੁਣੇ ਤੁਹਾਨੂੰ ਰੋਟੀ ਲਿਆ ਦਿੰਨੀ ਆ, ਮਗਰੇ ਚਾਹ ਬਣਾ ਦਿੰਨੀ ਆ। ਆਹ ਨਾ ਮੂੰਹ ਨਾ ਸਜਾਇਆ ਕਰੋ।
ਆ ਸੱਚਾ ਵਾ ਮੂੰਹ, ਐਵੇਂ ਮੂੰਹ ਫੁਲਾ ਫੁਲਾ ਗੱਲਾਂ ਕਰਦੇ ਰਹਿੰਦੇ, ਕਦੀ ਬੰਦਾ ਚੱਜ ਨਾਲ ਵੀ ਬੋਲ ਪਏ।
ਯਾਰ ਮੂੰਹ ਸੱਚਾ ਵਾ। ਆਹੋ। ਉਹ ਜਾ ਜਾ।
ਚੱਲ ਚੰਗਾ, ਲਿਆਉਣੀ ਰੋਟੀ ਮੈਂ।
ਜੇ ਗਏ ਜੇ ਦੋ ਮਿੰਟ ਮੈਨੂੰ ਵੀ ਨਾਲ ਲੈ ਜਾਓ, ਉਹੋ ਜਿਹਾ ਮੁੰਡਾ ਵਾ ਮੇਰਾ ਹੈ ਵੀ ਤੂੰ ਹੀ ਸਬਰ ਕਰ ਲਾ। ਕਿੱਡੀ ਬੋਸਕੀ ਪਾ ਕੇ ਬਹਿਣਾ ਆਈਆਂ ਨੇ ਆਣ ਕੇ, ਹੱਦ ਹੋਈ ਇਹਨਾਂ ਵਾਲੀ ਵੀ ਨਾ।
ਲੈ ਕਿੰਨੇ ਕੰਮ ਖਿਲਰੇ ਪਏ ਤੇ ਅਜੇ ਤੱਕ ਸੁੱਤਾ ਵਾ। ਵੀ ਉੱਠ ਮੁੰਡਿਆ, ਵੀ ਉੱਠ ਪਾ ਤਾਂ।
ਮੰਮੀ ਉੱਠ ਪੈਣਾ ਵਾ।
ਹਾਏ ਹਾਏ, ਵੇ ਦਿਨ ਕਿੱਦਾਂ ਚੜ੍ਹ ਆਇਆ ਵਾ, ਵੇ ਸੂਰਜ ਨੂੰ ਅੱਗ ਲੱਗੀ, ਉੱਠ ਤਾਂ।
ਦੱਸੋ ਕੀ ਕਰਾਉਣਾ ਤੁਸੀਂ ਮੇਰੇ ਕੋਲ ਸਵੇਰੇ ਸਵੇਰੇ?
ਕਰਾਉਣਾ ਕੀ ਆ ਵੇ, ਉਹਨਾਂ ਨੇ ਆ ਜਾਣਾ ਈ ਓ, ਸਾਰੇ ਘਰ ਦਾ ਕੰਮ ਖਿਲਰਿਆ ਪਿਆ ਵਾ। ਵੇ ਉਹ ਕੰਮ ਵਾਲੀਆਂ ਵੀ ਨਹੀਂ ਆਈਆਂ ਹੈ। ਕੱਲ ਮੈਨੂੰ ਕਹਿੰਦੀ ਸੀ ਮੈਂ ਦੋ ਬੁੜੀਆਂ ਲੈ ਕੇ ਟਾਈਮ ਦੇ ਨਾਲ ਆ ਜਾਊਂਗੀ, ਤੇ ਵੇਖ ਲੈ ਅਜੇ ਤੱਕ ਨਹੀਂ ਉਹ ਆਈ। ਤੇ ਮੇਰੀ ਗੱਲ ਸੁਣ ਮੇਰਾ ਪੁੱਤ ਨਾ, ਉੱਠ ਕੇ ਤਿਆਰ ਹੋ, ਠੀਕ ਵਾ ਨਾ?
ਹੋ ਜਾਣਾ ਮੰਮੀ, ਮੈਨੂੰ ਤੇ ਇੱਕ ਤੁਹਾਡੀ ਸਮਝ ਨਹੀਂ ਲੱਗਦੀ। ਬੰਦਾ ਕਿਤੇ ਬਾਹਰ ਰੱਖਦਾ ਪ੍ਰੋਗਰਾਮ, ਉਹਨਾਂ ਨੂੰ ਸਿੱਧਾ ਘਰੇ ਸੱਦ ਲਿਆ।
ਲੈ ਦੱਸ ਪੁੱਤ ਕੀ ਕਰਾਂ ਫਿਰ ਮੈਂ, ਉਹ ਕੁੜੀ ਵਿਚਾਰੀ ਦਾ ਮਾਂ ਪਿਓ ਹੈ ਨਹੀਂ ਆ ਹੈ, ਤੇ ਭੈਣ ਤੋਂ ਰਹਿੰਦੀ ਆ, ਤੇ ਭਾਈਏ ਦੇ ਨਾਲ ਆਉਣਾ ਹੀ ਉਹਨੇ। ਕੀ ਮੈਂ ਦੱਸਾਂ ਤੈਨੂੰ ਹੁਣ।
ਇਦਾਂ ਮੰਮੀ ਠੀਕ ਜਿਹਾ ਲੱਗੇਗਾ?
ਉਹ ਸਭ ਕੁਝ ਠੀਕ ਲੱਗਦਾ ਵਾ, ਮਾੜਾ ਨਹੀਂ ਲੱਗਦਾ ਕੁਛ ਵੀ। ਤੇਰੀ ਨਾਨੀ ਵਿੱਚ ਵਿਚੋਲਣ ਵਾ, ਉਹਨੇ ਮਾੜਾ ਮੋਟਾ ਥੋੜੀ ਕਰਾਉਣਾ ਸੀਗਾ। ਐਵੇਂ ਨਾ ਤੂੰ ਗੱਲਾਂ ਗਾਂਹ ਦੀ ਗਾਂਹ ਫੜਿਆ ਕਰ।
ਉਹ ਚਲੋ ਕੋਈ ਨਹੀਂ, ਹੋਏ ਨਾ ਤਿਆਰ, ਹਜੇ ਬਥੇਰਾ ਟਾਈਮ ਹੈ।
ਵੇ ਟਾਈਮ ਕਿੱਥੇ ਆ, ਟਾਈਮ ਵੇਖ ਕਿੰਨਾ ਹੋ ਗਿਆ ਵਾ। ਉੱਠ ਪਾ ਹੁਣ।
ਓਏ ਉੱਠ ਪਏ ਨਾ ਤੁਸੀਂ, ਮੇਰੇ ਕੋਲ ਕਰਾਉਣਾ ਕੀ ਹੈ, ਮੈਂ ਤਿਆਰ ਹੀ ਹੋਣਾ।
ਕਰਾਉਣਾ ਕੀ ਆ, ਜਾ ਉਹਨਾਂ ਵੱਲ ਫੇਰਾ ਮਾਰ ਕੇ ਆ। ਉਹ ਕੰਮ ਵਾਲੀ ਕਹਿੰਦੀ ਸੀ ਮੈਂ ਆਜੂ, ਆਈ ਨਹੀਂ ਅਜੇ ਤੱਕ, ਠੀਕ ਵਾ ਨਾ? ਫੇਰਾ ਮਾਰ ਕੇ ਆ ਜਾ ਕੇ, ਕਹਿ ਮੰਮੀ ਸੱਦਣ ਦੀ, ਛੇਤੀ ਆ ਜਾਓ।
ਓਹੋ,
ਇੰਨਾ ਖਲਾਰਾ ਪਿਆ ਵਾ ਤੇ ਮੈਂ ਇਕੱਲੀ ਭਲਾ ਕੀ ਕਰਾਂ?
ਚਲੋ ਪਰਾਂ ਹੋਵੋ, ਜਾਨਾ।
ਔਖਾ ਹੀ ਰਹਿੰਦਾ ਵਾ ਜਦੋਂ ਵੇਖ ਲਾ।
ਚਾਹ ਲਿਆ, ਚਾਹ ਲਿਆਓ ਘੁੱਟ ਕੇ, ਮੈਂ ਨਾ ਮੂੰਹ ਧੋ ਕੇ ਆਉਣਾ।
ਚਾਹ ਮੈਂ ਬਣਾਈ ਆ, ਚਾਹ ਮੈਂ ਦੇ ਦਿੰਨੀ ਆ। ਮੂੰਹ ਧੋ ਕੇ ਤੇ ਪਹਿਲਾਂ ਸਿੱਧਾ ਉਹਨਾਂ ਦੇ ਘਰ ਜਾ। ਪਤਾ ਹੀ ਨਹੀਂ ਗਾ ਲੱਗਦਾ ਇੰਨੇ ਖਲਾਰੇ ਪਏ ਆ, ਕਿੱਦਾਂ ਸਾਹਮਣੇ ਮੈਂ ਕੱਲੀ ਨੇ ਭਲਾ। ਜੇ ਪਿਓ ਵਾ ਉਹ ਜਾ ਕੇ ਦੋ ਚਾਰ ਬੰਦੇ ਇਕੱਠੇ ਕਰਕੇ ਬਾਹਰ ਬੈਠਾ, ਫਿਰ ਕਹਿਣਾ ਮੈਨੂੰ ਪੁੱਛਿਆ ਨਹੀਂ, ਐਡਾ ਮੂੰਹ ਫੁਲਾ ਲੈਣਾ ਫਿਰ ਮੇਰੇ ਨਾਲ। ਚੱਲ ਵੇਖਾਂ ਜਾ ਕੇ। ਚੱਲ ਪਰਮਾਤਮਾ ਸੱਚੇ ਪਾਤਸ਼ਾਹ, ਹੁਣ ਸਭ ਕੁਝ ਵਧੀਆ ਵਧੀਆ ਹੋ ਜੇ। ਪਰ ਇੱਕ ਗੱਲ ਵਾ, ਚੱਲ ਕੋਈ ਨਹੀਂ, ਸਾਨੂੰ ਬਹੁਤਾ ਕਰਨ ਦੀ ਵੀ ਲੋੜ ਨਹੀਂ, ਸਾਦੇ ਜੇ ਤੇ ਹੈਗੇ ਆ, ਐਡੀ ਕੀ ਲੋੜ ਆ ਹੈ, ਏਦਾਂ ਹੀ ਸਰ ਸੁਰ ਜਾਣਾ ਵਾ। ਤੇ ਚੱਲ ਮੈਂ ਕਹਿੰਨੀ ਆ ਸਭ ਕੁਝ ਵਧੀਆ ਹੋ ਜੇ ਤੇ ਕੁੜੀ ਐਤਕੀ ਚੰਗੀ ਹੋਵੇ, ਕਿਤੇ ਬੋਲੇ ਨਾ ਮੇਰੇ ਗਾੜੀ, ਬਸ ਮੈਨੂੰ ਕੁਛ ਨਹੀਂ ਚਾਹੀਦਾ।
ਮੰਮੀ, ਮੈਨੂੰ ਤੁਹਾਡੀ ਨਹੀਂ ਸਮਝ ਲੱਗਣ ਦੀ ਵੀ ਤੁਸੀਂ ਤੁਰਦੇ ਕਿਉਂ ਨਹੀਂ ਜੇ। ਮੈਂ ਤੁਹਾਨੂੰ ਕਹਿੰਦੀ ਚਲੋ ਚੱਲੀਏ ਉਹਨਾਂ ਦੇ ਘਰ।
ਕੋਈ ਨਹੀਂ ਪੁੱਤ, ਤੁਰ ਪੈਨੇ ਆ। ਹੁਣ ਜੇ ਉੱਥੇ ਜਾਏਗੀ ਨਾ, ਸਾਰਿਆਂ ਜੀਆਂ ਦੇ ਵਿੱਚ ਸਾਰੀ ਗਲਤੀ ਕੱਢੀ ਉਹਨਾਂ ਦੀ, ਉਹਨਾਂ ਨੂੰ ਪਤਾ ਲੱਗ ਜੇ ਕਿ ਅਸੀਂ ਆਹ ਗਲਤੀ ਕੀਤੀ ਆ। ਤੇ ਇਹ ਨਾ ਹੋਏ ਵੀ ਉੱਥੇ ਮੂੰਹ 'ਚ ਘੁੰਗਣੀਆਂ ਪਾ ਕੇ ਬੈਠੀ ਰਹੇ। ਬਥੇਰਾ ਚਿਰ ਡਰ ਡਰ ਕੇ ਕੱਢਿਆ ਵਾ, ਹੁਣ ਨਹੀਂ ਡਰਨ ਦੀ ਲੋੜ ਹੈਗੀ, ਚੰਗਾ?
ਨਹੀਂ ਮੰਮੀ, ਡਰਨਾ ਕਿਹੜੀ ਗੱਲੋਂ ਆ? ਮੈਂ ਨਾਲੇ ਦੱਸਾਂਗੀ ਨਾ ਪਿੰਦਰ ਨੂੰ ਵੀ ਸਾਰਾ ਕਸੂਰ ਤੁਹਾਡੀ ਮਾਂ ਦਾ ਵਾ।
ਉਹਨੂੰ ਫਿਰ ਪਤਾ ਤਾਂ ਤਾਂ ਹੀ ਲੱਗੂਗਾ ਨਾ, ਕਿਤੇ ਭੁਲੇਖੇ 'ਚ ਹੀ ਨਾ ਉਹ ਵੀ ਰਹਿ ਜੇ। ਪਰ ਹੈ ਉਹ ਵੀ ਨਹੀਂ ਚੰਗਾ।
ਮੇਰੀ ਗੱਲ ਸੁਣੋ, ਮੈਂ ਕਿਹਾ ਮੈਂ ਏਦਾਂ ਕਰਾਂ ਵੀ ਮੈਂ ਜਰਾ ਕਿ ਥਾਣੇ ਹੋਵਾਂ।
ਨਹੀਂ ਡੈਡੀ ਜੀ, ਉਹਨਾਂ ਦੇ ਘਰ ਚੱਲੀਏ ਪਹਿਲਾਂ ਸਿੱਧਾ।
ਪਿੰਦਰ ਕੇ?
ਹਾਂਜੀ।
ਪੁੱਤ ਮੇਰੀ ਗੱਲ ਸੁਣ, ਉੱਥੇ ਤੇ ਆਪਾਂ ਜਾਣਾ ਹੀ ਆ, ਪਰ ਮੈਂ ਨਾ ਵੀ ਅਸੀਂ ਥਾਣੇ ਦਰਖਾਸਤ ਦਿੱਤੀ ਆ, ਪੁਲਿਸ ਨੂੰ ਸਾਰੇ ਕੇਸ ਦਾ ਪਤਾ ਵਾ। ਆਪਾਂ ਚੋਰੀ ਨਹੀਂ ਰੱਖਣੀ ਕਿਸੇ ਗੱਲ ਦੀ, ਨਹੀਂ ਤੇ ਸਾਡੇ ਤੇ ਉਲਟਾ ਕੇਸ ਪੈ ਜਾਣਾ ਵਾ। ਅਸੀਂ ਉਹਨਾਂ ਨੂੰ ਇੱਕ ਵਾਰੀ ਦੱਸੀਏ ਤਾਂ ਸਹੀ ਵੀ ਕੁੜੀ ਸਾਡੀ ਲੱਭ ਗਈ ਆ ਤੇ ਇਹ ਹਾਲਤ 'ਚ ਲੱਭੀ ਆ।
ਨਾਲੇ ਪੁੱਤ ਉਹ ਬੜੇ ਜੀ ਕੰਜਰ ਨੇ, ਉਹਨਾਂ ਤਾਂ ਅੱਗੇ ਨਹੀਂ ਸਾਡੀ ਵਾਹ ਜਾਣ ਦਿੱਤੀ। ਅਸੀਂ ਨਾਲ ਪੁਲਿਸ ਦਾ ਕੋਈ ਖੜਾਂਗੇ ਨਾ ਬੰਦਾ ਤੇ ਫੇਰ ਉਹਨਾਂ ਨੂੰ ਪਤਾ ਲੱਗਣਾ ਵਾ। ਇਹ ਨਾ ਹੋਏ ਉਹ ਫੇਰ ਚਲਾਕੀਆਂ ਵਰਤਣ ਤੇ ਐਮਐਲਏ ਵੱਲ ਚੱਲ ਜਾਣ। ਉਹ ਪਤਾ ਕਿੰਨੀ ਚਲਾਕ ਜਨਾਨੀ ਆ।
ਉਹ ਨਹੀਂ ਨਹੀਂ, ਅਸੀਂ ਅੰਦਰ ਕਰਾਉਣਾ ਉਹਨਾਂ ਨੂੰ, ਜੇਲੇ ਜਾਣਗੇ, ਤੁਸੀਂ ਫਿਕਰ ਕਿਉਂ ਕਰਦੀਆਂ ਜੇ?
ਸਾਡੀ ਭਾਈ ਅੱਧਾ ਕਿੱਲਾ ਪੈਲੀ ਵੇਖ ਜੇ, ਐਤਕਾਂ ਇਹਨੂੰ ਜੇਲ੍ਹ 'ਚ ਘੱਲਣਾ ਵਾ, ਇਹ ਨਾ ਕਿਤੇ ਸੁੱਕੀ ਰਹਿ ਜੇ।
ਮੈਂ ਤਾਂ ਨਾ ਮੈਂ ਨਾ ਇੱਕ ਵਾਰੀ ਥਾਣੇ ਹੋ ਹੀ ਆਵਾਂ, ਝੱਟ ਮੈਂ ਹੋ ਗਿਆ ਆ ਜਾਣਾ ਵਾ।
ਇਹ ਨਾ ਹੋਏ ਡੈਡੀ ਜੀ ਉਹ ਪਹਿਲਾਂ ਹੀ ਉਹਨਾਂ ਨੂੰ ਚੁੱਕ ਲਿਆਉਣ, ਮੈਨੂੰ ਇੱਕ ਵਾਰੀ ਉਹਨਾਂ ਦੇ ਮੱਥੇ ਤੇ ਲਾਓ, ਮੈਂ ਪਿੰਦਰ ਨੂੰ ਮਿਲਣਾ ਵਾ।
ਨਹੀਂ ਹਜੇ ਵੀ ਤੈਨੂੰ ਪਿੰਦਰ ਦਾ ਦੁੱਖ ਆਉਣ ਡਿਆ ਵਾ? ਇੰਨਾ ਕੁਛ ਸਾਡੇ ਨਾਲ ਕਰ ਛੱਡਿਆ, ਖਸਮਾਂ ਨੂੰ ਖਾਏ ਪਿੰਦਰ।
ਮੰਮੀ ਦੁੱਖ ਦੀ ਨਹੀਂ ਗੱਲ ਹੈਗੀ, ਉਹਨਾਂ ਨੂੰ ਵੀ ਤੇ ਪਤਾ ਲੱਗੇ ਮੇਰੇ ਨਾਲ ਕੀ ਹੋਇਆ ਵਾ।
ਉਹ ਮੇਰੀ ਗੱਲ ਸੁਣੋ, ਐਵੇਂ ਬਹਿਸਬਾਜ਼ੀ ਨਾ ਕਰੀ ਜਾਓ। ਚੱਲ ਮੈਨੂੰ ਫੋਨ ਕਰ ਲੈਂਦੇ ਇੱਕ ਵਾਰੀ ਪੁਲਿਸ ਵਾਲਿਆਂ ਨੂੰ, ਕੀ ਆਂਦੇ ਆ ਭਲਾ ਉਹ।
ਪਹਿਲਾਂ ਮੈਨੂੰ ਇਹ ਦੱਸ, ਜਿਨ੍ਹਾਂ ਨੂੰ ਸਾਡੀ ਧੀ ਦਾ ਦੁੱਖ ਨਹੀਂ ਆਇਆ, ਸਾਡੇ ਵੱਲੋਂ ਢੱਠੇ ਖੂਹ 'ਚ ਪਏ ਉਹਨਾਂ ਦਾ ਪਿੰਦਰ, ਅਸੀਂ ਕੀ ਕਰਨਾ ਵਾ? ਤੈਨੂੰ ਕੀ ਲੋੜ ਆ ਪਿੰਦਰ ਦੀ ਸੋਚਣ ਦੀ? ਦਫਾ ਹੋਣ ਦੇ ਉਹਨਾਂ ਨੂੰ, ਕੋਈ ਲੋੜ ਨਹੀਂ ਗੀ ਉਹਨਾਂ ਦੀ।
ਉਹ ਮੇਰੀ ਹੋਈ ਆ ਗੱਲ ਥਾਣੇ, ਉਹ ਆਂਦੇ ਵੀ ਅਸੀਂ ਇੱਥੇ ਆਉਂਦੇ ਆ, ਘੱਲਨੇ ਆ ਆਪਣਾ ਬੰਦਾ ਕੋਈ ਤੁਹਾਡੇ ਕੋਲ ਤੇ ਤੁਸੀਂ ਅਜੇ ਨਾ ਜਾਇਓ।
ਕੀ ਆਂਦੇ ਆ?
ਤੇ ਹੁਣ ਉਹਨਾਂ ਨੂੰ ਆਲਿਆਂ ਤੋਂ ਕੀ ਗੱਲਬਾਤ ਕਰਦੇ ਆ, ਕੀ ਪੁੱਛਗਿੱਛ ਕਰਦੇ ਆ, ਤੇ ਅਗਲਾ ਪ੍ਰੋਗਰਾਮ ਫਿਰ ਉਹ ਆਉਣਗੇ ਤੇ ਫੇਰ ਬਣੂਗਾ ਵੀ ਕੀ ਬਣਦਾ ਵਾ।
ਚਲੋ ਜਿੱਦਾਂ ਸਹੀ ਲੱਗਦਾ ਉਦਾਂ ਹੀ ਕਰ ਲਓ।
ਠੀਕ ਹੈ ਨਾ?
ਆਹੋ ਇਹ ਤਾਂ ਹੈ।
ਠੀਕ ਆ।
ਤੇ ਹੁਣ ਤੁਸੀਂ ਉਡੀਕ ਲਓ ਉਹਨਾਂ ਨੂੰ ਦਸ ਮਿੰਟ, ਤੇ ਆਉਂਦਿਆਂ ਨੂੰ ਘੜੀ ਲੱਗਣੀ ਆ ਹੁਣ ਉਹਨਾਂ ਨੂੰ। ਤੇ ਆਪਣਾ ਨਿੱਕਾ ਮੋਟਾ ਕੋਈ ਕੰਮ ਕਾਰ ਹੈਗਾ ਤੇ ਕਰ ਲਓ ਉਹਨਾਂ ਚਿਰ,
ਚਲੋ ਠੀਕ ਹੈ, ਕੋਈ ਨੀ ਕਰ ਲੈਂਦੇ।
ਫਿਰ ਉਹਨਾਂ ਨੂੰ ਪੁੱਛਾਂਗੇ ਵੀ ਗਾਂਹ ਹੁਣ ਕੀ ਕਰਨਾ ਵਾ, ਕੁੜੀ ਆਪੇ ਦੱਸ ਦੂਗੀ ਸਾਰਾ ਕੁਝ ਜੋ ਕੁਝ ਹੋਇਆ ਇਹਦੇ ਨਾਲ।
ਮੈਂ ਥੋੜਾ ਜਿਹਾ ਰਸੋਈ 'ਚ ਹੱਥ ਮਾਰਦੀ ਤੇ ਤੂੰ ਅਗਮ ਦੀ ਵਰਦੀ ਧੋ ਦੇ, ਉਹਨੇ ਫੇਰ ਕੱਲ ਨੂੰ ਪਾ ਕੇ ਜਾਣਾ, ਠੀਕ ਆ?
ਕੋਈ ਨਹੀਂ ਮੰਮੀ।
ਚਲੋ ਕਰ ਲਓ ਨਿੱਕਾ ਮੋਟਾ ਕੰਮ ਤੇ ਮੈਂ ਜਰਾ ਹਵੇਲੀ ਵੱਲ ਹੋਵਾਂ।
ਲੈ ਨੀ ਮੇਰਾ ਪੁੱਤ ਤੇ ਕਿਤੇ ਤਿਆਰ ਹੋ ਗਿਆ ਨੀ, ਕਿੱਦਾਂ ਫੁੱਟ ਫੁੱਟ ਪੈਣ ਡਿਆ ਤੇ ਨਜ਼ਰ ਨਾ ਲੱਗੇ ਮੇਰੇ ਪੁੱਤ ਨੂੰ ਕਿਤੇ। ਹੈ ਵੇਖਾਂ ਕਿੰਨਾ ਸੋਹਣਾ ਲੱਗਦਾ ਵਾ, ਕੋਈ ਟੀਨ ਤਾਂ ਕਹਿ ਸਕਦਾ ਵਾ ਵੀ ਦੂਜਾ ਵਿਆਹ ਵਾ? ਹੈ ਲੱਗਣ ਡਿਆ ਵਾ ਜਿੱਦਾਂ ਪਹਿਲੀ ਵਾਰੀ ਵਿਆਹ ਕਰਾਉਣਾ ਹੁੰਦਾ ਵਾ। ਹੈ ਆ ਮੂੰਹ ਕਿੱਧਰ ਫੁਲਾਇਆ ਵਾ ਵੇ, ਮੂੰਹ ਸਿੱਧਾ ਕਰ ਆਪਣਾ।
ਪਤਾ ਨਹੀਂ ਮੰਮੀ, ਮੈਨੂੰ ਕੋਈ ਚੰਗਾ ਜਿਹਾ ਨਹੀਂ ਲੱਗਣ ਡਿਆ।
ਵੇ ਮੈਨੂੰ ਪਹਿਲਾਂ ਹੀ ਪਤਾ ਸੀ ਤੇਰੀ ਜ਼ੁਬਾਨ ਚੋਂ ਕੋਈ ਸ਼ਬਦ ਚੰਗਾ ਵੀ ਨਿਕਲ ਜਾਊਗਾ। ਅੱਜ ਸਗਨਾਂ ਦਾ ਦਿਨ ਵਾ, ਕੋਈ ਚੱਜ ਦਾ ਬੋਲ ਚੰਗਾ। ਵਧੀਆ ਵਧੀਆ ਸੋਚੀਏ ਨਾ ਤੇ ਵਧੀਆ ਵਧੀਆ ਹੁੰਦਾ ਵਾ। ਵੇਖਾਂ ਕਿੰਨਾ ਸੋਹਣਾ ਲੱਗਣ ਡਿਆ ਵਾ।
ਫੁੱਟ ਫੁੱਟ ਪੈਣ ਡਿਆ ਚਿੱਟਾ ਰੰਗ ਤੈਨੂੰ ਵੇਖਾਂ।
ਆਹ ਸਿਰਫ ਮੈਂ ਤੁਹਾਡੇ ਕਰਕੇ ਡਿਆ, ਨਹੀਂ ਤੇ ਮੈਂ ਇਦਾਂ ਮੰਮੀ ਕਦੇ ਵੀ ਨਾ ਕਰਾਂ।
ਚੱਲ ਕੋਈ ਨਹੀਂ ਪੁੱਤ, ਮੇਰੇ ਕਰਕੇ ਹੀ ਸਹੀ ਹੈ। ਚੱਲ ਆਪਣੀ ਮਾਂ ਦਾ ਮਾਣ ਤੇ ਰੱਖਿਆ ਤੂੰ, ਤਾਂ ਇਹ ਬੀਬਾ ਪੁੱਤ ਵਾ ਤੂੰ ਮੇਰਾ ਹੈ। ਚੱਲ ਕੋਈ ਨਹੀਂ, ਹੁਣ ਨਾ ਇਦਾਂ ਕਰ, ਕੋਈ ਗੱਲ ਨਾ ਮੂੰਹ ਚੋਂ ਕੱਢੀ, ਚੁੱਪ ਕਰਕੇ ਬੈਠਾ ਰਹੀਂ। ਜਿੰਨੀ ਕੀ ਗੱਲ ਪੁੱਛਣਗੇ ਨਾ ਓਨੀ ਕੁ ਦਾ ਜਵਾਬ ਦੇ ਦੀ, ਵਾਧੂ ਗੱਲ ਨਹੀਂ ਕਰਨੀ ਕੋਈ ਵੀ।
ਚਲੋ ਠੀਕ ਆ, ਪਰ ਉਹ ਵਾਲੀ ਗੱਲ ਨਹੀਂ ਮੰਮੀ ਹਨਾ ਬਣਦੀ ਪਹਿਲਾਂ ਵਰਗੀ।
ਆਹੋ, ਮੈਂ ਪਹਿਲਾਂ ਵਰਗੀ ਤੇ ਨਹੀਂ ਬਣਨੀ, ਪਤਾ ਵਾ ਮੈਨੂੰ, ਪਰ ਕੀ ਕਰਨਾ, ਭੁਲਾਉਣਾ ਪੈਣਾ ਵਾ ਸਾਰਾ ਕੁਝ। ਨਵੀਂ ਜ਼ਿੰਦਗੀ ਸ਼ੁਰੂ ਕਰਨੀ ਆ ਨਾ, ਤੇ ਪਿਛਲੀਆਂ ਗੱਲਾਂ ਭੁੱਲ ਜਾ ਸਾਰੀਆਂ ਹੁਣ।
ਚਲੋ ਠੀਕ ਆ,
ਆਹੋ, ਤੇ ਜੇ ਉਹ ਯਾਦ ਕਰੀ ਜਾਵੇਂਗਾ ਨਾ, ਫਿਰ ਸ਼ੁਰੂਆਤ ਕਿੱਦਾਂ ਕਰੇਗਾ ਨਵੀਂ ਆਪਣੀ ਤੂੰ? ਠੀਕ ਆ ਨਾ?
ਕੋਈ ਨਹੀਂ।
ਭੁੱਲ ਜਾ ਹੁਣ ਸਾਰੀਆਂ ਗੱਲਾਂ ਪਿਛਲੀਆਂ।
ਚਲੋ ਠੀਕ ਆ, ਕੋਈ ਨਹੀਂ।
ਆਹੋ,
ਮੈਂ
ਲੈ ਆ ਬੈਲ ਵੱਜੀ ਓ, ਲੱਗਦਾ ਆਇਆ ਕੋਈ ਹੈ।
ਵੇਖਾਂ ਭਲਾ ਮੈਂ।
ਆ ਜਾ ਵੇਖ, ਮੈਂ ਜਾਨੀ।
ਅੱਬਲ ਜਾਓ ਤੁਸੀਂ ਵੇਖੋ ਜਾ ਕੇ। ਮੰਮੀ ਵੇਖ ਕਿੰਨੀ ਖੁਸ਼ ਹੈ, ਪਰ ਮੈਨੂੰ ਪੁੱਛ ਕੇ ਵੇਖਣਾ ਮੇਰੇ ਦਿਲ ਤੇ ਕੀ ਬੀਤਣ ਡਈ ਹੈ। ਜੇ ਅੱਜ ਨਵਦੀਪ ਹੁੰਦੀ ਤੇ ਆਹ ਕੰਮ ਹੋਣਾ ਸੀ? ਕਦੇ ਵੀ ਨਾ।
ਲੱਗਦਾ ਪ੍ਰਾਹੁਣੇ ਆ ਗਈ ਆ। ਮੇਰੇ ਪੁੱਤ ਇੱਧਰ ਆਇਓ, ਬੈਠੋ। ਮਾਇਆ ਜੇ ਹੈਂ। ਮੇਰੀ ਗੱਲ ਸੁਣ, ਪ੍ਰਾਹੁਣੇ ਆ ਗਏ ਤੇ ਪਾਣੀ ਪੂਣੀ ਪਾ ਉਹਨਾਂ ਤੇ।
ਅੱਛਾ, ਆ ਗਏ ਆ?
ਆ ਗਏ ਆ, ਬਿਠਾ ਤੇ।
ਬਿਠਾਤਾ ਅੰਦਰ ਤੈਨੂੰ? ਚਲੋ ਪਹਿਲਾਂ ਮਿਲ ਲੈਣੀ, ਪਾਣੀ ਬਾਅਦ 'ਚ ਲੈ ਲੈਣੀ ਆ।
ਮੇਰੀ ਗੱਲ ਸੁਣ, ਬਹੁਤੀ ਗੱਲ ਨਾ ਕਰੀ।
ਹਾਏ, ਮੈਂ ਕਾਹਦੀ ਗੱਲ ਕਰਨੀ ਆ?
ਉਹਨਾਂ ਪਿਛਲੀਆਂ ਗੱਲਾਂ ਨਾ ਪੁੱਟ ਪੁੱਟ ਰੱਖੀਆਂ ਹੀ ਉੱਥੇ।
ਮੈਂ ਤੇ ਪਿਛਲਾ ਭੋਗ ਹੀ ਨਹੀਂ ਪਾਉਣਾ।
ਮਹਾ ਮਹਾ ਹੱਥ ਲਿਆ ਕਿਤੇ। ਆਹ
ਉਹ ਜਾਣ ਦੋ ਗੱਲ ਨੂੰ, ਮੈਂ ਕੋ ਕਰਨੀਆਂ ਪਿਛਲੀਆਂ ਗੱਲਾਂ?
ਉਹ ਪਤਾ ਨਾ ਤੇਰੀ ਜ਼ਬਾਨ ਦਾ ਮੈਨੂੰ।
ਤੁਸੀਂ ਆਰਾਮ ਨਾਲ ਪਿਓ, ਤੁਸੀਂ ਨਾ ਕੋਈ ਕਰਦੇ ਹੋ।
ਆਹੋ, ਲਿਆ ਪਾਣੀ ਲਿਆ।
ਮੈਂ ਮਿਲਣਾ ਪਹਿਲਾਂ, ਬਾਅਦ ਚ ਪਾਣੀ ਦਿੰਦੀ ਆ।
ਆ ਜਾ।
ਸਤਿ ਸ਼੍ਰੀ ਅਕਾਲ ਬੇਟਾ। ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ।
ਤੇ ਪਹੁੰਚਣ ਵਿੱਚ ਕੋਈ ਮੁਸ਼ਕਲ ਤਾਂ ਨਹੀਂ ਆਈ?
ਕੋਈ ਮੁਸ਼ਕਲ ਨਹੀਂ ਹੋਈ।
ਅੱਛਾ, ਚਲੋ ਵਧੀਆ ਫਿਰ ਤੇ। ਤੇ ਬੈਠੋ ਤੁਸੀਂ, ਮੈਂ ਪਾਣੀ ਲੈ ਕੇ ਆਵਾਂ। ਹੈਂ,
ਠੀਕ ਹੈ।
ਹੋਰ ਸੁਣਾਓ, ਕੀ ਹਾਲ ਜੀ? ਠੀਕ ਠਾਕ ਪਿੰਡ ਦਾ?
ਹਾਂਜੀ, ਠੀਕ ਠਾਕ ਭਾਜੀ।
ਘਰ ਦਾ ਕਿਹੜਾ ਵਿੱਚ ਘਰ ਸਾਹਮਣੇ ਹੀ ਲੱਗ ਗਈ ਆ।
ਹਾਂਜੀ, ਨਹੀਂ ਮੁਸ਼ਕਲ ਕੋਈ ਨਹੀਂ ਹੋਈ ਘਰ ਲੱਭਣ 'ਚ।
ਆਹ ਸੜਕ ਤੇ ਘਰ ਹੋ, ਕੋਈ ਗੱਲ ਹੀ ਨਹੀਂ ਗੀ।
ਹਾਂਜੀ। ਹਾਂਜੀ, ਸਾਹਮਣੇ ਘਰ ਸੀਗਾ।
ਆਹ
ਹਾਂਜੀ।
ਪਾਣੀ ਪੀਓ।
ਆ ਲਓ ਬੇਟਾ। ਲਓ। ਪੁੱਤ, ਕੀ ਨਾਂ ਤੁਹਾਡਾ?
ਮਨਦੀਪ।
ਮਨਦੀਪ ਕੌਰ, ਠੀਕ ਆ। ਤੇ ਪੁੱਤ ਕਿੰਨਾ ਕੁ ਪੜ੍ਹੇ ਜੇ?
ਹਾਂਜੀ, ਪਲੱਸ ਟੂ ਕਰੀ।
ਪਲੱਸ ਟੂ ਕੀਤੀ ਆ?
ਹਾਂਜੀ।
ਅੱਛਾ, ਠੀਕ ਆ। ਤੇ ਪੁੱਤ ਏਜ ਕਿੰਨੀ ਆ?
ਚੌਵੀ ਕੁ ਸਾਲ।
ਠੀਕ ਆ, ਠੀਕ ਆ, ਚਲੋ ਵਧੀਆ ਫਿਰ ਤੇ। ਹੈਂ, ਤੇ ਹੋਰ ਦੱਸੋ ਤੁਸੀਂ ਫਿਰ ਵੀ ਭੈਣ ਕਿਉਂ ਨਹੀਂ ਆਈ ਇਹਨਾਂ ਦੀ ਨਾਲ?
ਉਹ ਭੈਣ ਇਹਨਾਂ ਦੀ ਠੀਕ ਨਹੀਂ ਸੀਗੀ, ਉਹਨਾਂ ਦੀ ਸਿਹਤ ਨਹੀਂ ਠੀਕ, ਉਹ ਤਾਂ ਨਹੀਂ ਆਏ।
ਅੱਛਾ ਅੱਛਾ ਅੱਛਾ, ਠੀਕ ਆ ਠੀਕ ਆ।
ਹਾਂਜੀ
ਤੇ ਬਸ ਪੁੱਤ ਤੁਸੀਂ ਤੇ ਵੇਖ ਹੀ ਲਿਆ ਵਾ ਸਾਡਾ ਘਰ ਬਾਰ ਸਾਰਾ ਕੁਛ।
ਹਾਂਜੀ
ਤੇ
ਤੁਹਾਡੇ ਪਸੰਦ ਆ ਸਭ ਕੁਛ?
ਹਾਂਜੀ, ਸਾਡੇ ਪਸੰਦ ਆ। ਚਲੋ ਬਾਕੀ ਇਹ ਹੈ ਕਿ ਪਿੱਛੇ ਇਹਨਾਂ ਨੂੰ ਬਹੁਤ ਧੱਕੇ ਮਿਲੇ ਆ। ਠੀਕ ਹੈ ਜੀ।
ਅੱਛਾ,
ਭੈਣ ਜੀ, ਮੈਂ ਤੁਹਾਡੇ ਅੱਗੇ ਬੇਨਤੀ ਕਰਦਾ ਹਾਂ, ਇਹਨੇ ਵਿਚਾਰੀ ਨੇ ਅੱਗੇ ਬਹੁਤ ਧੱਕੇ ਖਾਦੇ ਆ ਤੇ ਜਿਹੜੀ ਇਹਦੀ ਸਾਰੀ ਜ਼ਿੰਮੇਵਾਰੀ ਮੇਰੇ ਤੇ ਹੈਗੀ ਆ, ਤੇ ਮੈਂ ਇਹੋ ਚਾਹੁੰਦਾ ਇਹਦੀ ਆਉਣ ਵਾਲੀ ਜ਼ਿੰਦਗੀ ਜੋ ਕਿ ਸਾਰੀ ਵਧੀਆ ਲੰਘੇ ਇਹਦੀ, ਇਹਨੂੰ ਕੋਈ ਦੁੱਖ ਤਕਲੀਫ ਨਾ ਹੋਵੇ, ਜੋ ਇਹਦਾ ਵਧੀਆ ਜ਼ਿੰਦਗੀ ਆਪਣੀ ਕੱਟੇ।
ਉਹ ਕੋਈ ਗੱਲ ਨਹੀਂ। ਹਾਂ, ਕੋਈ ਨਹੀਂ ਕੋਈ ਨਹੀਂ, ਫਿਕਰ ਨਾ ਕਰੋ, ਤੁਸੀਂ ਪਹੁੰਚ ਗਏ ਜੇ ਨਾ ਇੱਥੇ, ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ। ਬਸ ਅੱਜ ਤੋਂ ਇਹ ਮੇਰੀ ਧੀ ਆ, ਠੀਕ ਆ ਨਾ? ਇਹਦੀ ਜ਼ਿੰਮੇਵਾਰੀ ਸਾਰੀ ਹੁਣ ਮੇਰੀ ਆ। ਇਹਨੂੰ ਤਾਂ ਮੈਂ ਕਿਤੇ ਨਾ ਮਾਸਾ ਆਂਚ ਨਹੀਂ ਆਉਣ ਦਿੰਦੀ, ਵੇਖੀ ਜਾਇਓ ਤੁਸੀਂ, ਫਿਕਰ ਨਾ ਕਰਿਓ ਕਿਸੇ ਗੱਲ ਦਾ।
ਵੇ ਬਾਊ, ਸਾਡੇ ਘਰ ਮਹਾਰਾਜ ਦਾ ਸਭ ਕੁਛ ਆ, ਠੀਕ ਨੀ?
ਠੀਕ ਠੀਕ
ਇੱਥੇ ਕਿਸੇ ਚੀਜ਼ ਦੀ ਘਾਟ ਨਹੀਂ ਤੇ ਕੁਛ ਲਿਆਉਣਾ ਨਹੀਂ ਪੈਣਾ, ਸਾਰੀ ਕੰਮ ਹੀ ਅਸੀਂ ਕਰਨੇ ਆ, ਠੀਕ ਨੀ?
ਠੀਕ ਠੀਕ
ਆ
ਇਹਨੂੰ ਵਿਚਾਰੀ ਨੂੰ ਕਾਹਦੀ ਟੈਨਸ਼ਨ ਵਾ, ਮੈਂ ਜੋ ਹੈਗੀ ਆ ਸਾਰੀਆਂ ਟੈਨਸ਼ਨਾਂ ਲੈਣ ਵਾਲੀ, ਠੀਕ ਆ ਨਾ? ਮੈਨੂੰ ਤੇ ਕੁਛ ਨਹੀਂ, ਬਸ ਦੋ ਬੁਰਕੀਆਂ ਰੋਟੀ ਚਾਹੀਦੀ ਆ, ਬਸ ਉਹ ਪੱਕੀ ਮੈਨੂੰ ਮੰਜੀ ਤੇ ਦੇਈ ਜਾਵੇ ਤੇ ਮੈਂ ਇਹਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੰਦੀ, ਠੀਕ ਆ ਨਾ?
ਗ-
ਠੀਕ ਹੈ।
ਸਮਝਦੇ ਮੇਰੀ ਗੱਲ ਤੁਸੀਂ?
ਗੱਲ ਇੱਕ ਹੋਰ ਵਾ, ਮੇਰੀ ਗੱਲ
ਹਾਂਜੀ ਹਾਂਜੀ, ਸਮਝ ਗਏ ਜੀ।
ਹਾਂ,
ਸੁਣੋ, ਗੱਲ ਸਭ ਤੋਂ ਵੱਡੀ ਆ ਵੀ ਸਾਨੂੰ ਰੋਟੀ ਪਾਣੀ ਦੀ ਬੜੀ ਤੰਗੀ ਹੈ, ਸਿੱਧੀ ਸਿੱਧੀ ਗੱਲ ਆ।
ਹਾਂਜੀ। ਨਹੀਂ, ਰੋਟੀ ਪਾਣੀ ਦੀ ਤਾਂ ਬਹੁਤ ਸਚਿਆਰੀ ਹੈ, ਸਾਰੇ ਘਰ ਦਾ ਕੰਮ ਕਰੇਗੀ, ਕੰਮ ਦੀ ਕੋਈ ਟੈਨਸ਼ਨ ਨਹੀਂ, ਕੰਮ ਤੇ ਤੁਹਾਡੇ ਉੱਠਦਿਆਂ ਬੈਠਦਿਆਂ ਸਾਰੇ ਕੰਮ ਕਰੇਗੀ, ਤੁਹਾਨੂੰ ਬੈਠਿਆਂ ਸਾਰੀ ਰੋਟੀ ਪਾਣੀ ਦੇਵੇਗੀ।
ਆਹੋ, ਬਸ ਬਸ, ਨਹੀਂ ਨਹੀਂ ਕੋਈ ਗੱਲ ਨਹੀਂ ਗੀ ਫਿਰ ਤੇ।
ਬਸ ਬਸ।
ਦੱਸਾਂ ਗੱਲ ਕੀ ਆ, ਉਹ ਸਾਡਾ ਕੰਮ ਆ ਵੀ ਦੱਸਣਾ ਬੰਦੇ ਨੂੰ, ਠੀਕ ਨੀ?
ਹਾਂਜੀ
ਤੇ ਗੱਲ ਮੂੰਹ ਤੇ ਕੀਤੀ ਚੰਗੀ ਹੁੰਦੀ ਆ।
ਹਾਂਜੀ।
ਹੁਣ ਬਹੁਤੇ ਘਰਾਂ 'ਚ ਵੇਖੀਦਾ ਵੀ ਸੱਸ ਸਹੁਰਾ ਰੋਲਦੇ ਹੁੰਦੇ ਤੇ ਨੂੰਹ ਮਾਰਨਾ ਮੱਜੀ ਤੇ ਬੈਠੇ ਮੋਬਾਈਲ ਵੇਂਦੀ ਆ, ਠੀਕ ਨੀ?
ਨਹੀਂ ਨਹੀਂ, ਉਹ ਕੰਮ ਨਹੀਂ ਇਹ ਕਰੇਗੀ।
ਆਹੋ।
ਹਾਂਜੀ
ਇੱਕ ਗੱਲ ਮੈਂ ਹੋਰ ਕਰਨਾ ਚਾਹੁੰਦੀ ਆ, ਇੱਕ ਨਾ ਜਿਹੜੀ ਗਾੜੀ ਜ਼ਬਾਨ ਚਲਾਉਂਦੀਆਂ ਨਾ ਕੁੜੀਆਂ, ਮੈਨੂੰ ਉਹ ਨਹੀਂ ਚੰਗੀਆਂ ਲੱਗਦੀਆਂ।
ਹਾਂਜੀ।
ਬਸ ਇੰਨੀ ਕੁ ਗੱਲ ਸਮਝਾ ਦਿਓ ਵੀ ਅੱਗੇ ਨਾ ਮੇਰੇ ਬੋਲੇ, ਤੇ ਬਾਕੀ ਕੋਈ ਗੱਲ ਨਹੀਂ, ਜਿਹੜੀ ਚੀਜ਼ ਮੰਗੂਗੀ ਨਾ ਉਹ ਇਹਨੂੰ ਮੈਂ ਲੈ ਕੇ ਦਊਂਗੀ।
ਨਹੀਂ, ਅੱਗੇ ਨਹੀਂ ਇਹ ਬੋਲੇਗੀ, ਅੱਗੇ ਬੋਲਦੀ ਨਹੀਂ, ਇਹ ਨਹੀਂ ਬੋਲੇਗੀ।
ਬਸ ਬਸ, ਹੋਰ ਸਾਨੂੰ ਕੁਛ ਨਹੀਂ ਚਾਹੀਦਾ, ਰੱਬ ਦਾ ਦਿੱਤਾ ਸਾਰਾ ਕੁਛ ਸਾਡੇ ਘਰ ਹੈਗਾ ਵਾ। ਕਮੀ ਹੈਗੀ ਕੋਈ? ਤੁਸੀਂ ਵੇਖ ਹੀ ਲਿਆ ਆ ਕੇ, ਵੇਖ ਲਓ ਹਰ ਕੋਨੇ 'ਚ ਚੀਜ਼ ਪਈ ਆ, ਕੋਈ ਥਾਂ ਵਿਹਲਾ ਹੈਗਾ ਸਾਡੇ ਘਰ ਦਾ?
ਹਾਂਜੀ।
ਤੇ ਬਹੁਤ ਪਹਿਲੋਂ ਕੀ ਗੱਲ ਹੋਈ ਸੀ?
ਪਹਿਲੇ ਗੱਲ ਇਹ ਹੋਈ ਭਾਜੀ, ਇਹਨਾਂ ਦੀ ਜਿਹੜੀ ਸੱਸ ਸੀ ਨਾ, ਸੱਸ ਬੜੀ ਤੇਜ਼ ਸੀ ਤੇ ਉਹਨੇ ਪੈਰ ਨਹੀਂ ਲੱਗਣ ਦਿੱਤੇ ਇਹਨਾਂ ਦੇ, ਤੇ ਜਿਹੜੇ ਇਹਦੀ ਨਨਾਨਾ ਨੇ ਨਾ, ਨਨਾਨਾ ਇਹਦੀਆਂ ਦੋ ਆ, ਉਹ ਵੀ ਬੜੀਆਂ ਚਲਾਕ ਸੀ, ਨਾ ਉਹ ਆਪ ਵਸੀਆਂ ਨਾ ਇਹਨੂੰ ਵਸਣ ਦਿੱਤਾ ਉਹਨਾਂ ਨੇ।
ਆਹੋ, ਹਾਂ ਹਾਂ, ਠੀਕ ਹੈ ਠੀਕ ਹੈ, ਹਾਂ ਹਾਂ, ਅੱਛਾ, ਹਾਂ ਹਾਂ,
ਤੇ ਇੱਕ ਗੱਲ ਹੋਰ ਭਾਜੀ, ਤਿੰਨ ਕਿੱਲੇ ਪੈਲੀ ਵੀ ਹੈਗੀ ਇਹਦੇ ਨਾਂ ਤੇ, ਤੇ ਉਹਨਾਂ ਨੇ ਤਾਂ ਵੀ ਨਹੀਂ ਇਹਦੇ ਪੈਰ ਲੱਗਣ ਦਿੱਤੇ।
ਅੱਛਾ ਅੱਛਾ, ਹਾਂ ਠੀਕ।
ਅੱਛਾ, ਤਿੰਨ ਕਿੱਲੇ ਪੈਲੀ ਵੀ ਹੈਗੀ ਆ?
ਹਾਂਜੀ।
ਅੱਛਾ, ਵੈਸੇ ਨਾ ਰੱਬ ਦਾ ਦਿੱਤਾ ਤੇ ਸਾਰਾ ਕੁਛ ਹੀ ਆ ਸਾਡੇ ਘਰ, ਕਮੀ ਨਹੀਂ ਕਿਸੇ ਚੀਜ਼ ਦੀ। ਕੱਲਾ ਕੱਲਾ ਮੇਰਾ ਪੁੱਤ ਵਾ, A to Z ਸਾਰਾ ਸਮਾਨ ਸਾਡੇ ਘਰ ਆ, ਤੇ ਪੈਲੀ ਵੀ ਸੁੱਖ ਨਾਲ ਖੁੱਲੀ ਆ, ਕੋਈ ਕਮੀ ਨੀ ਗੀ। ਚੱਲ ਤਿੰਨ ਕਿੱਲੇ ਇਹਦੇ ਨਾਮ ਆ ਤੇ ਇਹਦੇ ਵਾਸਤੇ ਹੀ ਆ, ਆਪਾਂ ਕੀ ਕਰਨੇ ਆ, ਸਾਨੂੰ ਥੋੜਾ ਲਿਆਉਣਾ ਦੀ ਪੈਲੀ ਦੀ। ਕਿਉਂ ਜੀ, ਠੀਕ ਵਾ ਨਾ?
ਨਹੀਂ ਨਹੀਂ, ਬਿਲਕੁਲ ਬਿਲਕੁਲ।
ਆਹ, ਤੇ ਏਦਾਂ ਕਰੋ ਤੁਸੀਂ ਬੈਠੋ ਤੇ ਮੈਂ ਮੁੰਡੇ ਨੂੰ ਬੁਲਾ ਕੇ ਲਿਆਵਾਂ, ਨਾਲੇ ਚਾਹ ਧਰਾਂ।
ਜਾ ਆਵਾਜ਼ ਮਾਰ ਉਹਨੂੰ।
ਆਹ।
ਚੱਲ ਆਹ ਤੇ ਬੜਾ ਹੀ ਵਧੀਆ ਹੋਇਆ, ਜੋ ਮੈਂ ਚਾਹੁੰਦੀ ਸੀ ਨਾ ਉਹ ਤੇ ਮੈਨੂੰ ਮਿਲ ਗਿਆ। ਐਵੇਂ ਨਖੱਤੀ ਨਾਲ ਨੂੰ ਰੋਂਦੀ ਹੁੰਦੀ ਸੀ, ਉਹਨੂੰ ਕਹਿੰਦੀ ਹੁੰਦੀ ਸੀਗੀ ਪੈਲੀ ਆਪਣੇ ਨਾਲ ਲਵਾ ਲਾ, ਆਪਣੇ ਨਾਲ ਲਵਾ ਲਾ। ਆਕੜ ਚ ਹੀ ਮਰ ਗਿਆ ਸਾਰਾ ਟੱਬਰ। ਆ ਵੇਖਿਆ ਹੀ ਰੱਬ ਨੇ ਘਰ ਆ ਕੇ ਸਭ ਕੁਝ ਦਿੱਤਾ, ਕੁੜੀ ਵੀ ਚੰਗੀ ਭਲੀ ਆ ਤੇ ਪੈਲੀ ਵੀ ਤਿੰਨ ਕਿੱਲੇ ਨਾਮ ਆ। ਹੈ ਆ ਹੋ ਗਿਆ ਸੋਨੇ ਤੇ ਸੁਹਾਗਾ। ਚੱਲ ਹੁਣ ਬਣੀ ਗੱਲ ਜੀਵਨ ਤੇਰੀ। ਨਾਲੇ ਨਾ ਕੁੜੀ ਮੈਨੂੰ ਲੱਗਦੀ ਵੀ ਕੁਛ ਭੋਲੀ ਆ, ਨੀਵੀਂ ਤੇ ਚੁੱਕਣ ਨਹੀਂ ਡਈ ਤੇ ਬੋਲਦੀ ਵੀ ਉਹਨਾਂ ਕਿ ਜਿੰਨਾ ਕਿ ਮੈਂ ਬੁਲਾਉਂਦੀ ਆ, ਅੱਖਾਂ ਹੀ ਤਾਂ ਕਰਨ ਡਈ ਤੇ ਨਵ ਦੀਆਂ ਅੱਖਾਂ ਤੇ ਨੱਚਦੀਆਂ ਹੁੰਦੀਆਂ ਹੈਗੀਆਂ। ਚੱਲ ਆਹ ਬੜਾ ਵਧੀਆ ਹੋ ਗਿਆ, ਹੁਣ ਮੇਰੇ ਦਿਲ ਦੀ ਸੁਣੀ ਗਈ ਆ। ਹੁਣ ਕਰੂੰਗੀ ਆਪਣੀਆਂ ਮਰਜ਼ੀਆਂ, ਹੁਣ ਚਲਾਉਂਗੀ ਆਪਣੇ ਚੰਮ ਦੀਆਂ। ਵੇਖੀ ਜਾ ਗਾੜੀ ਗਾੜੀ ਬਣਦਾ ਕੀ ਆ ਹੁਣ। ਹੁਣ ਤੇ ਪੰਜੇ ਉਂਗਲਾਂ ਘਿਓ ਚ ਆਪਣੀਆਂ। ਚੱਲ ਮਨਾ ਜਾ ਕੇ ਪਿੰਦਰ ਨੂੰ ਵੇਖਾਂ ਕਿੱਥੇ ਆ, ਕਿਤੇ ਇਹ ਨਾ ਪੌੜਾ ਪਾ ਦੇ ਕੋਈ। ਇਹਨੂੰ ਸਮਝਾਉਣੀ ਆ ਜਾ ਕੇ ਵੀ ਦੰਦ ਤੋਂ ਦੰਦ ਨਾ ਚੁੱਕੀ, ਨਖੱਤਿਆ ਗੱਲ ਨਾ ਕਰੀ ਕੋਈ ਵੀ। ਹੁਣ ਤੇ ਫੇਰ ਵਾਗਡੋਰ ਸਾਡੇ ਹੱਥ ਚ ਆ ਗਈ ਆ। ਚੱਲ।